ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਣਾ, ਜਿੱਦਾਂ ਆਪਾਂ ਸਲਵਾਰ ਹੁੰਦੀ ਲਾਈਨਿੰਗ ਵਾਲੀ, ਤਾਂ ਉਹਦੇ ਬੈਲਟ 'ਤੇ ਤੁਸੀਂ ਲਾਈਨਿੰਗ ਕਿੱਦਾਂ ਅਟੈਚ ਕਰਨੀ ਆ। ਤਾਂ ਤੁਸੀਂ ਕੀ ਆ, ਫੁੱਲ ਲਾਈਨਿੰਗ ਹੈ ਜਿਹੜੀ ਉਹ ਅਟੈਚ ਭੁੱਲ ਕੇ ਵੀ ਨਹੀਂ ਕਰਨੀ ਹੈਗੀ, ਕਿਉਂਕਿ ਇਹਦੇ ਨਾਲ ਕਿਤੇ ਜਦੋਂ ਵੀ ਆਪਾਂ ਨਾਲਾ ਪਾਉਣੇ ਆ ਤਾਂ ਲਾਈਨਿੰਗ ਜਿਹੜੀ ਆ ਅੱਗੇ ਇਕੱਠੀ ਹੋ ਜਾਂਦੀ ਤਾਂ ਆਪਾਂ ਨੂੰ ਪ੍ਰੋਬਲਮ ਆਉਂਦੀ। ਜਿੱਦਾਂ ਹੁਣ ਆਪਣੇ ਕੋਲ ਲਾਈਨਿੰਗ ਸਾ ਸੌਰੀ ਬੈਲਟ ਦੀ ਲੰਬਾਈ ਸਾਢੇ ਸੱਤ ਇੰਚ ਕਟਿੰਗ ਕੀਤੀ ਹੋਈ ਆ ਆਪਾਂ, ਤਾਂ ਤੁਸੀਂ ਉਹ ਤੋਂ ਇੱਕ ਡੇਢ ਇੰਚ ਜਿਹੜੀ ਘੱਟ ਲੈ ਸਕਦੇ ਹੋ, ਹੈ ਨਾ। ਜਿੱਦਾਂ ਮੈਂ ਇੱਕ ਡੇਢ ਘੱਟ ਲਈ ਹੈ, ਤਾਂ ਤੁਸੀਂ ਜਿੰਨੀ ਤੁਹਾਡੀ ਬੈਲਟ ਹੈਗੀ ਆ ਉਹ ਉਸ ਦੇ ਅਕੋਰਡਿੰਗ ਵੀ ਲੈ ਸਕਦੇ ਹੋ। ਜਿੱਦਾਂ ਆਪਣੀ ਬੈਲਟ ਦੀ ਲੰਬਾਈ ਦੇਖੋ, ਇੱਥੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਲੰਬਾਈ ਹੈਗੀ ਸਾਢੇ ਚਾਰ ਇੰਚ ਰੈਡੀ ਆ ਆਪਣੀ ਬੈਲਟ, ਅਤੇ ਪੰਜ ਦੀ ਆਪਣੀ ਹੋਊਗੀ ਕਟਾਈ, ਮੀਨਸ ਕਿ ਫੋਲਡ ਵਗੈਰਾ ਛੱਡਣ ਤੋਂ ਬਾਅਦ, ਠੀਕ ਹੈ। ਪੰਜ ਇੰਚ ਹੋ ਗਿਆ ਇੱਥੇ ਆਪਣਾ, ਅੱਧੇ ਇੰਚ ਦੀ ਆਪਾਂ ਇੱਥੋਂ ਮਾਰਜਨ ਲਿਆ ਅਤੇ ਇਹ ਆਪਣੀ ਸਾਢੇ ਚਾਰ ਰੈਡੀ ਰਹਿ ਜੂ। ਤਾਂ ਤੁਸੀਂ ਇਸ ਅਕੋਰਡਿੰਗ ਵੀ ਲੈ ਸਕਦੇ ਹੋ, ਜਿੱਦਾਂ ਪੰਜ ਇੰਚ ਦੀ ਬੈਲਟ ਦੇ ਵਿੱਚ ਲਾਈਨਿੰਗ ਅਟੈਚ ਕਰ ਸਕਦੇ ਹੋ ਆਰਾਮ ਨਾਲ, ਠੀਕ ਹੈ। ਇਹਦੇ ਨਾਲ ਕੀ ਹੋਊਗਾ, ਕਦੇ ਵੀ ਤੁਹਾਡਾ ਨਾਲਾ ਪਾਉਂਦੇ ਸਮੇਂ ਨੇਫੇ ਵਿੱਚ ਕੱਪੜੇ ਇਕੱਠਾ ਨਹੀਂ ਹੋਊਗਾ ਆਪਣਾ, ਹੈ ਨਾ। ਇਸ ਤਰ੍ਹਾਂ ਕਿ ਆਪਾਂ ਇੱਦਾਂ ਫੋਲਡ ਕਰ ਦਿੰਦੇ ਹਾਂ ਨਾ। ਆਹ ਦੇਖੋ, ਜਿਹੜੀ ਆਪਣੀ ਸੀਨ ਲਾਈ ਹੈ ਇਹ ਵੀ ਵੈਸੇ ਸਹੀ ਆ, ਬਟ ਜੇ ਤੁਸੀਂ ਚਾਹੋ ਤਾਂ ਇਸ ਤੋਂ ਵੀ ਘੱਟ ਲਾ ਸਕਦੇ ਹੋ ਤੁਸੀਂ, ਠੀਕ ਹੈ। ਇਸ ਤਰੀਕੇ ਨਾਲ ਜੇ ਲਾਓਗੇ ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਅਤੇ ਜਿੱਦਾਂ ਜੇ ਤੁਸੀਂ ਉੱਪਰ ਤੱਕ ਲਾਉਣੀ ਆ ਤਾਂ ਤੁਸੀਂ ਉਹ 'ਚ ਡਬਲ ਸੀਨ ਲਾਉਣੀ ਆ। ਇੱਕ ਸੀਨ ਤਾਂ ਤੁਸੀਂ ਜਿੱਦਾਂ ਕਿ ਆਪਾਂ ਪੰਜ ਇੰਚ 'ਤੇ ਲਾ ਦੀ, ਇੱਕ ਬਿਲਕੁਲ ਉੱਪਰ ਲਾ ਤੀ। ਉਹਦੇ ਨਾਲ ਕੀ ਆ, ਜਿਹੜੇ ਵਲ ਵਗੈਰਾ ਪਾਉਣੇ, ਜਿੱਦਾਂ ਤੁਹਾਨੂੰ ਆਪਾਂ ਵਲ ਦਿਖਾ ਰਹੇ ਹਾਂ ਨਾ ਬੈਲਟ ਦੇ ਵਿੱਚ ਪਾਇਆ ਹੋਇਆ, ਤਾਂ ਇਹ ਵਲ ਆਪਾਂ ਤਾਂ ਪਾਉਣੇ, ਕਈ ਵਾਰ ਕੀ ਆਪਣੀ ਲਾਈਨਿੰਗ ਸ਼ਰਿੰਕ ਹੋ ਜਾਂਦੀ ਤਾਂ ਕੱਪੜੇ 'ਚ ਵਲ ਨਾ ਪਵੇ, ਹੈ ਨਾ। ਅਤੇ ਵਲ ਆ ਜਿਹੜੇ ਤੁਸੀਂ ਅੱਧੇ ਇੰਚ ਐਕਸਟਰਾ ਕਟਿੰਗ ਕਰਨੀ ਆ ਚੌੜਾਈ 'ਚ, ਜਦੋਂ ਆਪਾਂ ਆਪਣੀ ਇਹਦੀ ਕਟਾਈ ਕਰਦੇ ਹਾਂ ਨਾ ਲਾਈਨਿੰਗ ਦੀ, ਅੱਧੇ ਇੰਚ ਐਕਸਟਰਾ ਕਟਿੰਗ ਕਰਨੀ ਤੇ ਵਲ ਪਾ ਦਿੰਦੇ ਹਾਂ। So thank you so much.